ਵਿਧਾਇਕ Raman Arora ਦੀ ਅਰੈਸਟ। ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਆਪਣੀ ਆਈ ਵਰਲਡ ਦੀ ਟੀਮ ਨੇ ਜਿੰਨਾ ਵੀ ਕਹਿ ਲਓ ਕਿ ਇਸ ਮਾਮਲੇ 'ਚ ਅੰਦਾਜ਼ਾ ਲਾਇਆ, ਕੁਝ ਜਾਣਕਾਰੀਆਂ ਹਾਸਲ ਕੀਤੀਆਂ, ਉਹ ਲਗਭਗ ਲਗਭਗ ਕਹਿ ਲਓ ਕਿ ਵੈਸਾ ਹੀ ਵਰਤਾਰਾ ਹੈ ਜਿਸ ਤਰ੍ਹਾਂ ਦਾ ਆਪਾਂ ਸਪੈਕੂਲੇਟ ਕੀਤਾ ਸੀਗਾ। ਕਈ ਵਾਰ ਤੁਹਾਡੀਆਂ ਸਪੈਕੂਲੇਸ਼ਨਸ ਜਿਹੜੀਆਂ ਹੁੰਦੀਆਂ ਨੇ ਉਹ ਠੀਕ ਜਾਂਦੀਆਂ ਨੇ, ਇਨਫੋਰਮੇਸ਼ਨ ਤੁਹਾਡੀ ਠੀਕ ਜਾਂਦੀ ਹੈ। ਤਾਂ ਐਸਾ ਲੱਗ ਰਿਹਾ ਸੀਗਾ ਕਿ Raman Arora ਚੁੱਕੇ ਜਾਣਗੇ, ਤਾਂ ਚੁੱਕੇ ਗਏ ਨੇ। ਇਹ ਵੀ ਆਪਾਂ ਅਗਾਊ ਅੰਦਾਜ਼ਾ ਲਾ ਲਿਆ ਸੀਗਾ ਕਿ ਸੁਖਦੇਵ ਵਸ਼ਿਸ਼ਟ ਨੂੰ ਹੀ ਇਹਨਾਂ ਦੇ ਖਿਲਾਫ ਭੁਗਤਾਇਆ ਜਾਏਗਾ, ਤੇ ਅੱਜ ਵੈਸਾ ਛਪਿਆ ਵੀ ਹੈ। ਕਿਉਂਕਿ ਦੇਖੋ, ਕੱਲ ਇੱਕੋ ਖਬਰ ਸੀ ਕਿ ਛਾਪੇਮਾਰੀ ਹੋਈ, ਅਰੈਸਟ ਹੋ ਗਈ ਜੀ, ਇਹ ਹੋ ਗਿਆ, ਵਾਹ ਹੋ ਗਿਆ, ਪਰੰਤੂ ਅੱਜ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਖੁੱਲ੍ਹ ਕੇ ਆ ਰਹੀਆਂ ਨੇ। ਇੱਕ ਤੇ ਇਹ ਪਤਾ ਲੱਗ ਰਿਹਾ ਹੈ ਕਿ ਸੁਖਦੇਵ ਵਸ਼ਿਸ਼ਟ ਨੂੰ ਹੀ Raman Arora ਦੇ ਖਿਲਾਫ ਭੁਗਤਾਇਆ ਗਿਆ। ਭੁਗਤਾਉਣ ਦਾ ਮਤਲਬ ਕੀ ਹੁੰਦਾ ਹੈ ਕਿ ਏਜੰਸੀਆਂ ਜਦੋਂ ਕਿਸੇ ਨੂੰ ਨਪੜ ਲੈਂਦੀਆਂ ਨੇ, ਫਿਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਸ ਬੰਦੇ ਦੀ ਆਹ ਕਮਜ਼ੋਰੀ ਹੈ ਤੇ ਜਿਸ ਬੰਦੇ ਨੂੰ ਅਸੀਂ ਹੱਥ ਪਾਉਣਾ ਉਹਦੀ ਕਮਜ਼ੋਰੀ ਇਹ ਬੈਠਾ ਹੈ। ਫਿਰ ਉਹਦੀ ਕਮਜ਼ੋਰੀ ਨੂੰ ਨੱਪਿਆ ਜਾਂਦਾ, ਉਹ ਚੀਕ ਮਾਰਦਾ, ਚੀਕ ਮਾਰਦਾ ਤੇ ਉਹਨੂੰ ਕਿਹਾ ਜਾਂਦਾ ਕਿ ਤੇਰੀ ਚੀਕ ਦਾ ਇਲਾਜ ਚੁੱਪ ਹੈ, ਚੁੱਪ ਤੂੰ ਹੋ ਜਾਏਗਾ, ਸੁੱਖ ਤੈਨੂੰ ਮਿਲ ਜਾਏਗਾ, ਬਸ ਤੂੰ ਸਾਡੇ ਕਹੇ ਅਨੁਸਾਰ ਚੱਲ। ਤੇ ਫਿਰ ਅੰਗੂਠੇ ਲੱਗ ਜਾਂਦੇ ਆ, ਸਾਈਨ ਹੋ ਜਾਂਦੇ ਆ, ਕਾਗਜ਼ ਬਣ ਜਾਂਦੇ ਆ, ਹਲਫਨਾਮੇ ਦਾਇਰ ਹੋ ਜਾਂਦੇ ਆ, ਸਾਰਾ ਕੁਛ ਇਹ ਹੁੰਦਾ। ਤੇ ਉਸ ਤੋਂ ਬਾਅਦ ਫਿਰ ਜਿਹੜਾ ਅਸਲੀ ਨਿਸ਼ਾਨਾ ਹੁੰਦਾ ਉਹ ਫੁੰਡ ਲਿਆ ਜਾਂਦਾ। ਤਾਂ ਅਸਲੀ ਨਿਸ਼ਾਨਾ ਇਹਦੇ 'ਚ Raman Arora ਸੀ। ਦੇਖੋ, ਹੁਣ ਕਾਰਨ ਕੀ ਰਿਹਾ? ਕਾਰਨ ਆਪਾਂ ਨਹੀਂ ਕਹਿ ਸਕਦੇ ਕਿ ਭਾਈ ਸਟੀਕ ਕਾਰਨ ਇਹੀ ਆ, ਕਿਉਂਕਿ ਦੋ ਤਿੰਨ ਥਿਊਰੀਆਂ ਹੈਗੀਆਂ ਨੇ, ਦੋ ਤਿੰਨ ਕਾਰਨ ਹੈਗੇ ਆ Raman Arora ਦੇ ਕਿ ਤੁਸੀਂ ਮਸ਼ਹੂਰ ਬੜੇ ਹੋ ਗਏ ਤੇ ਅਸੀਂ ਬਦਨਾਮ ਬੜੇ ਹੋ ਗਏ, ਉਹ ਵੀ ਕਿੱਸਾ ਹੈ। ਦੂਜਾ ਸ਼ਿਕਾਇਤਾਂ ਦਾ ਵੀ ਕਿੱਸਾ ਹੈ। ਤੀਜਾ ਭਾਜਪਾ ਦੇ ਨਾਲ ਕਿਤੇ ਨਾ ਕਿਤੇ ਦਿਲ ਮਿਲਾਉਣ ਦੀ ਵੀ ਚਾਹਨਾ, ਉਹਦਾ ਵੀ ਕਿੱਸਾ ਹੈ, ਵਗੈਰਾ ਵਗੈਰਾ। ਪਰ ਇੱਕ ਕਿੱਸਾ ਇਸ ਸਾਰੇ ਦੀ ਕਿੱਸਾ ਗੋਈ ਦੇ ਵਿੱਚੋਂ ਜਿਹੜਾ ਨਿਕਲਦਾ ਉਹ ਹੈ ਲੁਧਿਆਣਾ ਜ਼ਿਮਨੀ ਇਲੈਕਸ਼ਨ ਅਤੇ ਵੀਹ ਸੌ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਪੰਜਾਬ ਚੋਣ ਆ ਉਹ। ਹੁਣ ਜਦੋਂ ਆਪਾਂ Raman Arora ਬਾਰੇ ਗੱਲ ਕਰਾਂਗੇ ਤਾਂ ਸ਼ੁਰੂਆਤੀ ਇੱਕ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੋਣਾ ਚਾਹੀਦਾ ਕਿ ਜਿੱਦਾਂ ਅੱਜ ਕਿਹਾ ਜਾ ਰਿਹਾ ਕਿ ਏਟੀਪੀ ਦੇ ਜ਼ਰੀਏ, ਮਤਲਬ ਏਟੀਪੀ ਨੂੰ ਦਿੱਤਾ ਜਾਂਦਾ ਸੀਗਾ ਟਾਰਗੇਟ ਕਿ ਇਹਨੂੰ ਨੋਟਿਸ ਭੇਜਣਾ, ਫਿਰ ਪੈਸਾ ਇਕੱਠਾ ਕੀਤਾ ਜਾਂਦਾ ਸੀਗਾ, ਠੀਕ ਹੈ ਨਾ ਜੀ। ਜਿਹੜੇ ਟਾਊਨ ਪਲਾਨਰ ਹੁੰਦੇ ਆ, ਤੁਹਾਨੂੰ ਪਤਾ ਵੱਡੇ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਬੜੀ ਹੈਸੀਅਤ ਹੁੰਦੀ ਹੈ, ਬੜੀ ਵੁੱਕਤ ਹੁੰਦੀ ਆ।
ਫਿਰ ਨੋਟਸ ਦੇ ਝਮੇਲੇ 'ਚ ਪਾ ਕੇ ਇੱਕ ਰਕਮ ਹਾਸਲ ਕਰਨੀ ਤੇ ਫਿਰ ਸੱਠ ਚਾਲੀ ਦੀ ਰੇਸ਼ੋ ਦੇ ਨਾਲ ਉਹਦਾ ਵੰਡ ਵੰਡਈਆ ਹੋ ਜਾਣਾ। ਮਤਲਬ ਕਿ ਲਬੋ ਲਬਾਬ ਇਸ ਸਾਰੇ ਐਪੀਸੋਡ ਦਾ ਇਹੋ ਆ। ਅੱਛਾ, ਕੱਲ੍ਹ ਜਿਹੜਾ ਰੌਲਾ ਪੈ ਗਿਆ ਕਿ ਪੈਸੇ ਗਿਣਨ ਵਾਲੀ ਮਸ਼ੀਨ ਆ, ਪੈਸੇ ਗਿਣਨ ਵਾਲੀ ਮਸ਼ੀਨ ਆ, ਉਹ ਅੱਜ ਮੈਂ ਇੱਕ ਤਸਵੀਰ ਵੇਖੀ ਅਖਬਾਰ ਦੇ ਵਿੱਚ, ਉਹ ਤਾਂ ਪ੍ਰਿੰਟਰ ਹੈ ਯਾਰ, ਪੈਸਾ ਤੇ ਨਿਕਲੇ ਸਾਰਾ ਪੰਜ ਛੇ ਲੱਖ ਰੁਪਈਆ ਹੈ। ਇਹ ਤੇ ਆਮ ਹੀ ਤੁਹਾਨੂੰ ਪਤਾ ਘਰਾਂ 'ਚ ਇੰਨਾ ਕੁ ਕੈਸ਼ ਤੇ ਪਿਆ ਹੁੰਦਾ। ਹਾਂ, ਜੁਐਲਰੀ ਜਿਹੜੀ ਆ ਉਹ ਦੱਸਦੇ ਆ ਕਿ ਕਿਲੋ ਡੇਢ ਕਿਲੋ ਨਿਕਲੀ ਆ। ਬਹਰਹਾਲ ਹੁਣ ਬਰਾਮਦਗੀ ਵੀ ਆਪਾਂ ਛੱਡ ਦਈਏ ਤਾਂ ਇੱਕ ਬੜਾ ਬੇਸਿਕ ਸਵਾਲ ਬਣਦਾ ਹੈ ਕਿ ਜਿਸ ਤਰ੍ਹਾਂ ਇਹ ਸਾਰਾ ਮੁੱਢ ਬੰਨਿਆ ਗਿਆ ਕਿ Raman Arora ਤੋਂ ਪਹਿਲਾਂ ਵਸ਼ਿਸ਼ਟ ਨੂੰ ਅਰੈਸਟ ਕੀਤਾ ਜਾਂਦਾ, ਵਸ਼ਿਸ਼ਟ ਇਹਦੇ ਖਿਲਾਫ ਸਾਰਾ ਕੁਝ ਬਕਦਾ ਹੈ ਜਾਂ ਬੋਲਦਾ ਹੈ, ਤੇ ਉਸ ਤੋਂ ਬਾਅਦ ਫਿਰ ਇਹ ਸਾਰੀ ਰੂਪਰੇਖਾ ਗ੍ਰਿਫਤਾਰੀ ਵਾਲੀ ਤਿਆਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਗ੍ਰਿਫਤਾਰੀ ਨੂੰ ਬਹੁਤ ਪ੍ਰਚਾਰਿਆ ਜਾਂਦਾ ਹੈ। ਜੇ ਤੁਸੀਂ ਦੇਖਿਆ ਹੋਵੇਗਾ ਆਮ ਆਦਮੀ ਪਾਰਟੀ ਦੇ ਪੇਜਾਂ ਤੋਂ ਜਾਂ ਮਾਨ ਸਾਹਿਬ ਦੇ ਸ਼ਬਦਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਚਾਰ ਇਸ ਦਾ ਕੀਤਾ ਗਿਆ ਕਿ ਅਸੀਂ ਜ਼ੀਰੋ ਟੌਲਰੈਂਸ ਰੱਖ ਰਹੇ ਹਾਂ। ਜ਼ੀਰੋ ਟੌਲਰੈਂਸ ਕੀ ਹੈ, ਮੈਂ ਇਹਦੇ ਤੇ ਬਾਅਦ ਚ ਆਵਾਂ, ਪਰ ਇੱਕ ਸਵਾਲ ਇਹ ਪੈਦਾ ਹੋਏਗਾ ਕਿ ਸਾਢੇ ਤਿੰਨ ਸਾਲ ਦਾ ਵਕਫਾ ਹੋ ਗਿਆ। ਸਾਢੇ ਤਿੰਨ ਸਾਲ ਦੇ ਵਕਫੇ ਤੋਂ ਤੁਸੀਂ ਪਹਿਲਾ ਪੰਜ ਸਾਲ ਦਾ ਵਕਫਾ ਤਕਰੀਬਨ ਕੱਢ ਲਓ। ਸਾਢੇ ਤਿੰਨ ਸਾਲ ਦੇ ਵਿੱਚੋਂ ਜੇ ਆਪਾਂ ਕਹੀਏ ਤਾਂ ਭਾਈ ਤੁਸੀਂ ਉਹ ਅੱਧਾ ਸਾਲ ਵਿੱਚੋਂ ਕੱਢ ਲਓ, ਪੰਜ ਛੇ ਮਹੀਨੇ ਕੱਢ ਲਓ, ਤਾਂ ਉਸ ਤੋਂ ਬਾਅਦ ਤਕਰੀਬਨ ਢਾਈ ਤਿੰਨ ਸਾਲ ਤੋਂ ਸਾਡੇ ਵਰਗੇ ਵੀ ਕਹਿ ਰਹੇ ਸਨ ਕਿ ਸ਼ਹਿਰਾਂ 'ਚ ਗਲਤ ਹੋ ਰਿਹਾ। ਪਹਿਲਾ ਸਵਾਲ ਮਾਨ ਸਾਹਿਬ ਤੁਹਾਡੇ ਤੱਕ ਕਿ ਕੀ ਤੁਹਾਨੂੰ ਇਹ ਸਭ ਕੁਝ ਜਦੋਂ ਚੱਲ ਰਿਹਾ ਸੀਗਾ ਕਿ ਜਿਹੜਾ ਟਾਊਨ ਪਲਾਨਰ ਸੀਗਾ ਉਹ ਇਹਦੇ ਨਾਲ ਰਲ ਕੇ, ਵਿਧਾਇਕ ਦੇ ਨਾਲ ਰਲ ਕੇ ਤੇ ਬਈ ਨੋਟਸ ਸਰਵ ਕਰਾ ਕੇ ਸੈਟਿੰਗ ਕਰਕੇ ਪੈਸੇ ਲੈ ਰਿਹਾ ਸੀ, ਤੁਹਾਨੂੰ ਪਤਾ ਕਿਉਂ ਨਹੀਂ ਲੱਗਿਆ? ਸਵਾਲ ਨੰਬਰ ਇੱਕ। ਸਵਾਲ ਨੰਬਰ ਦੋ, ਜਿਸ ਦਿਨ ਤੁਸੀਂ ਅਰੋੜਾ ਜੀ ਦੀ ਸਿਕਿਉਰਿਟੀ ਵਿਡਰਾਅ ਕੀਤੀ ਉਸ ਦਿਨ ਇੱਕ ਲਵਲੀ ਨਾਂ ਦੇ ਦੁਕਾਨਦਾਰ ਨੇ ਲੱਡੂ ਵੰਡੇ। ਲੱਡੂ ਇਸ ਕਰਕੇ ਵੰਡੇ ਕਿਉਂਕਿ ਉਸ ਤੇ ਸ਼ਾਇਦ ਪਿਛਲੀਆਂ ਚੋਣਾਂ 'ਚ ਜਿਹੜੀਆਂ ਸਥਾਨਕ ਸਰਕਾਰਾਂ ਦੀਆਂ ਸ਼ਾਇਦ ਹੋਈਆਂ, ਉਹਦੇ ਵਿੱਚ ਉਸ ਬੰਦੇ ਤੇ ਪਰਚਾ ਦਰਜ ਕਰਵਾਇਆ ਗਿਆ ਸੀ ਨਜਾਇਜ਼। ਕੀ ਤੁਹਾਨੂੰ ਨਾ ਰਿਸ਼ਵਤਖੋਰੀ ਦਾ ਪਤਾ ਲੱਗਦਾ ਕਿ ਕੋਈ ਕਿਸ ਤਰ੍ਹਾਂ ਆਰਗੇਨਾਈਜ਼ਡ ਤਰੀਕੇ ਦੇ ਨਾਲ ਨਿਸ਼ਾਨਦੇਹੀ ਕਰਦਾ ਕਿ ਇੱਥੇ ਇਮਾਰਤ ਬਣੀ ਆ, ਚੱਲ ਵੀ ਏਟੀਪੀ ਇਹਨੂੰ ਨੋਟਿਸ ਭੇਜ, ਉਸ ਤੋਂ ਬਾਅਦ ਫਿਰ ਵਸੂਲੀ ਦਾ ਸੌਦਾ ਸੈੱਟ ਹੁੰਦਾ ਦਲਾਲਾਂ ਦੇ ਜ਼ਰੀਏ, ਫਿਰ ਸੱਠ ਚਾਲੀ ਦੀ ਰੇਸ਼ੋ ਦੇ ਨਾਲ ਮਾਮਲਾ ਨਿਬੇੜਿਆ ਜਾਂਦਾ। ਕੀ ਤੁਸੀਂ ਸੁੱਤੇ ਹੋ, ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ? ਕਿਉਂਕਿ ਇਹ ਕਿੱਸੇ ਤੇ ਅਸੀਂ ਢਾਈ ਤਿੰਨ ਸਾਲ ਤੋਂ ਸੁਣ ਰਹੇ ਹਾਂ ਕਿ ਆਰਗੇਨਾਈਜ਼ਡ ਤਰੀਕੇ ਦੇ ਨਾਲ ਸਭ ਕੁਝ ਹੋ ਰਿਹਾ। ਦੂਜੀ ਗੱਲ, ਨਜਾਇਜ਼ ਪਰਚੇ ਪਵਾਏ ਜਾ ਰਹੇ ਆ, ਹੁਣ ਉਹ ਲੱਡੂ ਵੰਡ ਰਿਹਾ, ਕੀ ਤੁਹਾਨੂੰ ਇਹਨਾਂ ਚੀਜ਼ਾਂ ਦਾ ਵੀ ਇਲਮ ਨਹੀਂ ਹੈ? ਜੇ ਤੁਹਾਨੂੰ ਇਹ ਸਾਰੀਆਂ ਜਾਣਕਾਰੀਆਂ ਉੱਤੇ ਬੈਠਿਆਂ ਨੂੰ ਪਤਾ ਹੀ ਨਹੀਂ ਹੈ ਜਾਂ ਮਿਲ ਨਹੀਂ ਰਹੀਆਂ, ਬੜਾ ਵੱਡਾ ਕੁਐਸਚਨ।
ਇਹ ਬਹੁਤ ਕਹਿ ਲਓ ਕਿ ਬਿਗ ਕੁਐਸਚਨ ਹੈ ਤੁਹਾਡੇ ਵਾਸਤੇ, ਬੜਾ ਵੱਡਾ ਕੁਐਸਚਨ ਹੈ। ਹੁਣ ਦੂਜੇ ਪਾਸੇ ਆ ਜਾਓ, ਜ਼ੀਰੋ ਟੌਲਰੈਂਸ ਤੇ ਤੁਸੀਂ ਕਿਹਾ ਕਿ ਬਖਸ਼ਿਆ ਕੋਈ ਨਹੀਂ ਜਾਏਗਾ, ਭਾਵੇਂ ਕੋਈ ਵੀ ਹੋ। ਸਰ, ਸੰਗਰੂਰ ਜ਼ਿਮਨੀ ਚੋਣ ਤੋਂ ਪਹਿਲਾਂ ਸਿੰਗਲਾ ਤੁਸੀਂ ਝਟਕਿਆ। ਮੇਰਾ ਸਵਾਲ ਤੁਹਾਨੂੰ ਇਹ ਆ, ਮੈਂ ਇੱਧਰ ਨਹੀਂ ਜਾਊਂਗਾ ਕਿ ਤੁਸੀਂ ਸਿੰਗਲਾ ਦੇ ਪੁੱਤਰ ਦੇ ਵਿਆਹ ਦੇ ਵਿੱਚ ਸਾਰੇ ਜਾਣੇ ਤਕਰੀਬਨ ਗਏ ਸੀ, ਨੱਚ ਕੇ ਆਏ, ਤੁਹਾਡੇ ਪਰਿਵਾਰਕ ਮੈਂਬਰ ਵੀ ਸ਼ਾਇਦ ਮਾਨ ਸਾਹਿਬ ਗਏ ਹੋਣਗੇ। ਮਤਲਬ ਲਗਭਗ ਲਗਭਗ ਸਾਰਾ ਹੀ ਲੁੰਗ ਲਾਣਾ ਤੁਹਾਡਾ ਉੱਥੇ ਸੀ ਸਿੰਗਲਾ ਦੇ। ਮੈਂ ਉੱਧਰ ਨਹੀਂ ਜਾਊਂਗਾ ਕਿ ਕਿਹਨੇ ਲੱਡੂ ਖਾਧਾ, ਬਰਫੀ ਖਾਧੀ, ਭੰਗੜਾ ਪਾਇਆ, ਬੋਲੀਆਂ ਪਾਈਆਂ, ਉੱਧਰ ਨਹੀਂ ਜਾਊਂਗਾ। ਨਾਚ ਗਾਣਾ ਕਿਹਨੇ ਕਿਹਨੇ ਕੀਤਾ, ਕਿਹਨੇ ਕਿਹਨੇ ਨਹੀਂ ਕੀਤਾ। ਮੈਂ ਇਸ ਗੱਲ ਤੇ ਆਊਂਗਾ, ਤੁਹਾਡੇ ਅੱਗੇ ਸਵਾਲ ਹੈ ਮੇਰਾ ਕਿ ਸਿੰਗਲਾ ਅਰੈਸਟ ਕੀਤਾ ਤੁਸੀਂ ਵੱਡੇ ਵੱਡੇ ਦਾਅਵੇ ਕਰਕੇ, ਆਹੀ ਗੱਲਾਂ ਉਦੋਂ ਕਹੀਆਂ ਗਈਆਂ ਕਿ ਸਿੰਗਲਾ ਦੇ ਖਿਲਾਫ ਚਾਰਜ ਸ਼ੀਟ ਫਾਈਲ ਹੋਣੀ ਸੀ। ਕਿਉਂ? ਕਿਉਂਕਿ ਜੋ ਮੰਤਰੀ ਹੁੰਦਾ, ਸੌਦਾ ਤੇ ਇਹੋ ਹੀ ਸੀ ਨਾ ਕਿ ਸਿਹਤ ਮੰਤਰੀ ਹੁੰਦੇ ਆ, ਉਹਨੇ ਕਮਿਸ਼ਨ ਮੰਗਿਆ ਸੀਗਾ। ਹਰਜਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਵੱਲੋਂ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਕਿ ਸਾਡੇ ਤੋਂ ਜੀ ਇੰਨਾ ਕਮਿਸ਼ਨ ਮੰਗਿਆ ਜਾਂਦਾ। ਪਰ ਰਾਜਪਾਲ ਤੋਂ ਜੋ ਪ੍ਰਵਾਨਗੀ ਲੈ ਕੇ ਚਾਰਜ ਸ਼ੀਟ ਦਾਖਲ ਕਰਨੀ ਸੀ ਸਾਹਿਬ, ਉਹ ਤੁਸੀਂ ਕਿਉਂ ਨਹੀਂ ਕੀਤੀ? ਇੱਕ ਸਵਾਲ ਇਹ ਵੀ ਹੈ, ਬੜਾ ਵੱਡਾ ਸਵਾਲ ਹੈ ਤੁਹਾਡੀ ਜ਼ੀਰੋ ਟੌਲਰੈਂਸ ਤੇ, ਕਿ ਇੱਕ ਵਾਰੀ ਜ਼ੀਰੋ ਟੌਲਰੈਂਸ ਦਾ ਢੰਡੋਰਾ ਪਿੱਟ ਲਿਆ ਜਾਂਦਾ ਹੈ, ਫਿਰ ਉਹ ਤੋਂ ਬਾਅਦ ਜ਼ੀਰੋ ਟੌਲਰੈਂਸ ਦੇ ਵਿੱਚ ਹੀ ਇੱਕ ਗੁੰਜਾਇਸ਼ ਰੱਖ ਲਈ ਜਾਂਦੀ ਹੈ ਕਿ ਲੈ ਮਿੱਤਰਾ ਤੂੰ ਖੇਡੀ ਚੱਲ ਆਰਾਮ ਨਾਲ, ਮੀਟਿੰਗਾਂ 'ਚ ਵੀ ਆ, ਸ਼ਾਦੀ 'ਚ ਵੀ ਬੁਲਾ, ਆਪਣਾ ਕੰਮ ਕਰ ਸਾਰਾ ਚਲਾ, ਸਾਨੂੰ ਕੋਈ ਖਤਰਾ ਨਾ ਬਣੀ, ਨਾ ਅਸੀਂ ਤੇਰੇ ਵਾਸਤੇ ਕੋਈ ਨਾ ਕਰੀਏ। ਤੇ ਇਹਦਾ ਮਤਲਬ ਆ ਕਿ ਲੁਧਿਆਣਾ ਜ਼ਿਮਨੀ ਚੋਣ ਤੋਂ ਪਹਿਲਾਂ ਤੁਸੀਂ ਇਹ ਮਾਹੌਲ ਬਣਾ ਰਹੇ ਜਾਂ ਮਾਹੌਲ ਬਣਾ ਰਹੇ ਹੋ ਵੀਹ ਸੌ ਸਤਾਈ ਵਾਸਤੇ ਕਿ ਹਾਂ ਹੁਣ ਮਾਨ ਸਾਹਿਬ ਆ ਗਏ ਐਕਸ਼ਨ ਦੇ ਵਿੱਚ, ਪਾਣੀਆਂ ਦੀ ਲੜਾਈ ਸਟਾਰਟ ਹੋ ਗਈ, ਨਸ਼ਿਆਂ ਦੀ ਲੜਾਈ ਸਟਾਰਟ ਹੋ ਗਈ, ਸਿੱਖਿਆ ਕ੍ਰਾਂਤੀ ਆ ਗਈ ਆ, ਕਰਪਸ਼ਨ ਦੇ ਖਿਲਾਫ ਕੁਹਾੜਾ ਚੱਲ ਪਿਆ ਜੀ। ਸੋ ਇਹਨਾਂ ਗੱਲਾਂ ਤੇ ਤੁਹਾਨੂੰ ਜਵਾਬ ਦੇਣਾ ਪਊਗਾ ਸਾਹਿਬ, ਜਵਾਬ ਦੇਣਾ ਪਊਗਾ ਕਿ ਤੁਸੀਂ ਇਹਨਾਂ ਦੇ ਟ੍ਰਾਇਲ ਪੂਰੇ ਕਿਉਂ ਨਹੀਂ ਕਰਵਾ ਰਹੇ, ਚਾਹੇ ਉਹ ਬਠਿੰਡਾ ਦਿਹਾਤੀ ਵਾਲਾ ਵਿਧਾਇਕ ਹੋਵੇ, ਚਾਹੇ ਸਿੰਗਲਾ ਹੋਵੇ, ਤੁਸੀਂ ਇਹਨਾਂ ਦੇ ਇੰਨੇ ਸਮੇਂ 'ਚ ਟ੍ਰਾਇਲ, ਦੂਜੀਆਂ ਤਾਂ ਸਰਕਾਰਾਂ 'ਚ ਤੁਸੀਂ ਬਹੁਤ ਨੁਕਸ ਕੱਢਦੇ ਹੋ ਕਿ ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਆਹ ਕੀਤਾ, ਕਿ ਤੁਹਾਡੀ ਸਰਕਾਰ 'ਚ ਇਹਨਾਂ ਦੇ ਟ੍ਰਾਇਲ ਪੂਰੇ ਕਿਉਂ ਨਹੀਂ ਹੋ ਰਹੇ? ਇਹ ਵੀ ਇੱਕ ਬਹੁਤ ਮਹੱਤਵਪੂਰਨ ਸਵਾਲ ਹੈ। ਸਵਾਲ ਇਹ ਵੀ ਹੈ ਕਿ ਜ਼ੀਰੋ ਟੌਲਰੈਂਸ ਦੇ ਵਿੱਚ ਕੀ ਗੁੰਜਾਇਸ਼ ਰੱਖੀ ਜਾ ਰਹੀ ਹੈ ਅੱਗੇ ਜਾ ਕੇ ਕਿ ਥੋੜ੍ਹਾ ਜਿਹਾ ਜ਼ੀਰੋ ਤੋਂ ਅੱਗੇ ਕੰਮ ਹੋ ਜਾਏਗਾ, ਕੰਮ ਹੋ ਜਾਏਗਾ। ਤਾਂ ਬਾਕੀ ਜੋ ਟਰੱਕ ਯੂਨੀਅਨ ਦਾ ਰੌਲਾ ਪਿਆ ਭਵਾਨੀਗੜ੍ਹ ਵਾਲੀ ਦਾ, ਉਹਦੀ ਵੀ ਜਾਂਚ ਕਰਵਾਉਣੀ ਚਾਹੀਦੀ ਸੀ, ਤੁਸੀਂ ਕਿਸੇ ਸਿੱਟੇ ਤੇ ਹਾਲੇ ਤੱਕ ਨਹੀਂ ਪਹੁੰਚ ਪਾਏ। ਸਰਾਰੀ ਵਾਲੀ ਆਡੀਓ ਦੀ ਜਾਂਚ ਕਰਵਾਉਣੀ ਚਾਹੀਦੀ ਸੀ, ਕਪੂਰ ਨੂੰ ਬੁਲਾਇਆ ਗਿਆ, ਕਪੂਰ ਨੂੰ ਮੁੜ ਕੇ ਪਤਾ ਨਹੀਂ ਕੀ ਸਮਝਾਇਆ ਗਿਆ, ਉਸ ਆਡੀਓ ਦੀ ਵੀ ਜਾਂਚ ਹੋਣੀ ਚਾਹੀਦੀ ਸੀ, ਤੁਸੀਂ ਚੁੱਪ ਕਰਕੇ ਸੀ।
ਬਹੁਤ ਸਾਰੀਆਂ ਸ਼ਿਕਾਇਤਾਂ ਤੁਹਾਡੇ ਕੋਲ ਕਰਪਸ਼ਨ ਦੀਆਂ ਜਾਂਦੀਆਂ ਨੇ, ਹੁਣ ਲੋਕ ਕਰਨੋਂ ਹੀ ਹਟ ਰਹੇ, ਕਰਨੋਂ ਹੀ ਹਟ ਰਹੇ। ਪਰ ਇਹ ਕਾਰਵਾਈ ਜਿਹੜੀ ਹੈ, ਸਾਨੂੰ ਨਹੀਂ ਪਤਾ ਕੀ ਇਹਦੇ ਕਾਰਨ ਰਹੇ ਆ, ਪਰ ਅਸੀਂ ਉਮੀਦ ਕਰਦੇ ਹਾਂ ਕਿ ਜਾਂਦੇ ਜਾਂਦੇ ਤੁਸੀਂ ਇਹਨਾਂ ਦੇ ਵਿੱਚ ਸਜ਼ਾਵਾਂ ਵੀ ਕਰਾ ਕੇ ਜਾਓਗੇ। ਫੜਨ ਨੂੰ ਕੀ ਹੈ, ਫੜਿਆ ਤਾਂ ਤੁਸੀਂ ਆਸ਼ੂ ਵੀ ਸੀਗਾ, ਫੜਿਆ ਤੇ ਤੁਸੀਂ ਸੁੰਦਰ ਸ਼ਾਮ ਅਰੋੜਾ ਵੀ ਸੀਗਾ, ਸਾਰੇ ਬਾਹਰ ਨੇ, ਕੇਸ ਡਿਸਮਿਸ ਹੋ ਗਏ ਨੇ। ਤੇ ਇਸ ਕਰਕੇ ਇਹ ਵੱਡੇ ਸਵਾਲ ਤੁਹਾਡੇ ਸਾਹਮਣੇ ਰਹਿਣਗੇ ਕਿ ਕੀ ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਇਹ ਸਭ ਕੁਝ ਚੱਲ ਰਿਹਾ ਸੀ? ਕੀ ਇਹ ਇਕੱਲਾ ਜਲੰਧਰ 'ਚ ਚੱਲ ਰਿਹਾ ਹੈ, ਦੂਜੇ ਸ਼ਹਿਰਾਂ 'ਚ ਨਹੀਂ ਚੱਲ ਰਿਹਾ? ਕੀ ਸਿੰਗਲੇ ਦਾ ਟਰਾਇਲ ਕਰਵਾਉਣਾ ਤੁਹਾਡਾ ਫਰਜ਼ ਨਹੀਂ ਸੀ? ਕੀ ਤੁਸੀਂ ਇਹ ਸਭ ਕੁਝ ਵੋਟਾਂ ਵਾਸਤੇ ਤਾਂ ਨਹੀਂ ਕਰ ਰਹੇ? ਬਹੁਤ ਵੱਡੇ ਸਵਾਲ, ਬਹੁਤ ਵਾਜਬ ਸਵਾਲ ਤੁਹਾਡੇ ਸਾਹਮਣੇ ਰਹਿਣਗੇ।